ਸਾਡੇ ਰਿਤੇਸ਼ਵਰ ਜੀ ਮਹਾਰਾਜ ਦਾ ਹੀ ਕਹਿਣਾ ਕਿ ਮਾਨਵਤਾ ਦੀ ਸੇਵਾ 'ਚ ਕੋਈ ਫਰਕ ਨਹੀਂ ਹੈਗਾ, ਕਿ ਕੋਈ ਰਾਜਨੀਤਿਕ ਚੀਜ਼ ਕੋਈ ਸਾਹਮਣੇ ਨਹੀਂ ਆ ਸਕਦੀ, ਇਨਸਾਨ ਸਭ ਤੋਂ ਜ਼ਿਆਦਾ ਉੱਪਰ ਹੈ।
ਉਸ ਤਰ੍ਹਾਂ ਦੇ ਨਾਲ ਮਦਦ ਨਹੀਂ ਕੀਤੀ ਜਾ ਰਹੀ, ਅਸੀਂ ਵੱਧ ਲੋੜ ਸੀ ਪੰਜਾਬ ਨੂੰ।
ਕਿ ਸਿਆਸਤ ਨਾ ਕਰੋ, ਆਹ ਮੌਕਾ ਨਹੀਂ ਹੈ ਹੁਣ ਇਸ ਵੇਲੇ ਬਿਲਕੁਲ ਕਿਸੇ ਸਿਆਸਤ ਦਾ, ਕਿਸੇ ਡਰਾਮੇ ਦਾ। ਜ਼ਰੂਰਤ ਹੈ ਸਰਕਾਰ ਦੀ ਮਸ਼ੀਨਰੀ ਨੂੰ ਪ੍ਰੋਪਰ ਵਰਕਿੰਗ ਦੀ, ਔਰ ਇਹਨਾਂ ਸਿਆਸਤਾਂ ਨੂੰ ਛੱਡ ਕੇ ਕਿਹਨੇ ਕੀ ਦਿੱਤਾ, ਕੀ ਨਹੀਂ ਦਿੱਤਾ, ਅਗਰ ਉਹ ਆਪਣਾ ਕੰਮ ਹੀ ਸਹੀ ਕਰ ਲੈਣ ਤਾਂ ਮੈਨੂੰ ਲੱਗਦਾ ਕਿ ਪੂਰਾ ਪੈ ਜਾਏ। ਹੈ ਕਿ ਮਾਨਵਤਾ ਦੀ ਸੇਵਾ ਦੇ ਵਿੱਚ ਇਹ ਬਹੁਤ ਵੱਡਾ ਕਦਮ ਇੱਥੇ ਗਲੋਬਲ ਸਿੱਖ ਫੋਰਮ ਕਰ ਰਿਹਾ ਹੈ। ਦੀ ਦਾਨ ਪੁੰਨ 'ਚ ਪੰਜਾਬ ਕਦੇ ਕਿਤੇ ਘੱਟ ਨਹੀਂ ਰਿਹਾ। ਫਲੱਡ ਰਿਲੀਫ ਕੈਂਪ 'ਚ ਦੇਖਿਆ ਹੈਗਾ ਕਿ ਬਹੁਤ ਹੀ ਸੋਹਣੇ ਤਰੀਕੇ ਨਾਲ, ਬਹੁਤ ਪਲੈਨਿੰਗ ਦੇ ਨਾਲ, ਸਟ੍ਰੈਟਜੀ ਦੇ ਨਾਲ ਜਿੱਥੇ ਜਿਹੜੀ ਚੀਜ਼ ਪਹੁੰਚਣੀ ਚਾਹੀਦੀ ਉਹ ਪਹੁੰਚੇ। ਰੱਬ ਅੱਗੇ ਇਹੀ ਪ੍ਰਾਰਥਨਾ ਕਰਦੀ ਹਾਂ ਕਿ ਜਲਦੀ ਤੋਂ ਜਲਦੀ ਜਿਹੜਾ ਹੈਗਾ ਪੰਜਾਬ ਦੇ ਸਾਡੇ ਸਾਰੇ ਨਿਵਾਸੀ ਇਹਦੇ ਚੋਂ ਬਾਹਰ ਨਿਕਲਣ।
ਤੁਹਾਡੇ ਸੀਐਮ ਜਿਹੜੇ ਨੇ, ਉਹਨਾਂ ਨੇ ਵੀ ਮਦਦ ਭੇਜੀ ਹੈ ਪੰਜਾਬ।
5 ਕਰੋੜ ਦੀ ਰਾਸ਼ੀ ਤਾਂ ਪਹਿਲੇ ਹੀ ਉਹਦੇ ਤੇ ਭੇਜੀ ਹੈ।
babushahi ਦੇਖ ਰਹੇ ਹੋ ਤੁਸੀਂ ਜਿਸ ਤਰ੍ਹਾਂ ਦੇ ਨਾਲ ਪੰਜਾਬ 'ਚ ਜਿਹੜੇ ਹੜ੍ਹ ਆਏ ਆ, ਸੋ ਉਹ ਲੋਕਾਂ ਦੀ ਮਦਦ ਕਰਨ ਦੇ ਲਈ ਜਿੰਨੇ ਵੀ ਸਿਆਸਤਦਾਨ ਨੇ ਪੰਜਾਬ ਦੇ, ਚਾਹੇ ਰੂਲਿੰਗ ਪਾਰਟੀ ਦੇ ਹੋਣ, ਚਾਹੇ ਆਪੋਜੀਸ਼ਨ ਪਾਰਟੀਆਂ ਦੇ ਹੋਣ, ਉਹ ਮੈਦਾਨ 'ਚ ਦੇਖੇ ਜਾ ਰਹੇ ਨੇ, ਗਰਾਊਂਡ 'ਤੇ ਦੇਖੇ ਜਾ ਰਹੇ ਨੇ, ਹੈਲਪ ਕਰ ਰਹੇ ਨੇ। ਉੱਥੇ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਹੈ। Delhi ਤੋਂ ਵਿਧਾਇਕ ਨੇ, BJP ਦੇ ਵਿਧਾਇਕ ਨੇ, BJP ਸਰਕਾਰ ਹੈ Delhi ਦੇ ਵਿੱਚ, ਸ਼ਿਖਾ ਰੋਏ ਜਿਹੜੇ ਗ੍ਰੇਟਰ ਕੈਲਾਸ਼ ਕਨਸਟੀਟੂਐਂਸੀ ਤੋਂ MLA ਨੇ, ਉਹਨਾਂ ਦੇ ਅੰਦਰ ਵੀ ਪੰਜਾਬ ਦੇ ਪ੍ਰਤੀ ਦਰਦ ਜਾਗਿਆ। ਜੋ ਕੁਝ ਵੀ ਪੰਜਾਬ ਦੇ ਵਿੱਚ ਫਲੱਡਸ ਕਰਕੇ ਜੋ ਨੁਕਸਾਨ ਹੋਇਆ ਤੇ ਇਹਨਾਂ ਨੇ ਹਾਂ ਦਾ ਨਾਰਾ ਹੀ ਨਹੀਂ ਮਾਰਿਆ, ਇੱਥੇ ਪਹੁੰਚੇ ਵੀ ਨੇ, ਪੰਜਾਬ 'ਚ ਪਹੁੰਚੇ ਨੇ ਤੇ ਗੱਲਬਾਤ ਉਹਨਾਂ ਨਾਲ ਕਰਾਂਗੇ। ਮੈਮ, ਕਿਵੇਂ ਤੁਹਾਨੂੰ ਕਿਹੜੀ ਚੀਜ਼ ਸੀ ਜਿਹਨੇ ਤੁਹਾਨੂੰ ਅੰਦਰੋਂ ਇਹ ਗੱਲ ਕਹੀ ਕਿ ਮੈਨੂੰ ਪੰਜਾਬ ਜਾਣਾ ਚਾਹੀਦਾ, ਪੰਜਾਬ ਵਾਕਈ ਇਸ ਵੇਲੇ ਬਹੁਤ ਬੁਰੇ ਹਾਲਾਤਾਂ 'ਚ?
ਦੇਖੋ ਜੀ, ਸਭ ਤੋਂ ਪਹਿਲਾਂ ਦੀ ਗੱਲ ਇਹ ਹੈਗੀ ਹੈ ਕਿ ਮੈਂ ਮੂਲਤਾ ਪੰਜਾਬ ਤੋਂ ਹਾਂ, ਇਸ ਕਰਕੇ ਆਪਣੇ ਦੇਸ਼ ਪ੍ਰਦੇਸ਼ 'ਚ ਕੁਝ ਵੀ ਵਾਪਰਦਾ ਹੈ ਤਾਂ ਉਹ ਸਿੱਧਾ ਦਿਲ ਨੂੰ ਲੱਗਦਾ ਹੈ। ਔਰ ਇਸ ਵਾਰ ਜਿਸ ਤਰ੍ਹਾਂ ਹੋਇਆ, ਸਨ 88 ਤੋਂ ਬਾਅਦ ਐਡਾ ਵੱਡਾ ਜਿਹੜਾ ਹੈਗਾ ਫਲੱਡ ਪੰਜਾਬ 'ਚ ਆਏ ਨੇ ਔਰ ਬਹੁਤ ਸਾਰੇ ਪਿੰਡ ਜਿਹੜੇ ਨੇ ਅਫੈਕਟ ਹੋਏ ਨੇ, ਲੇਕਿਨ ਇਹ ਸਾਰਿਆਂ 'ਚ ਸਭ ਤੋਂ ਜ਼ਿਆਦਾ ਸਾਡੇ ਮਹਾਰਾਜ ਜੀ ਸਤਿਗੁਰੂ ਰਿਤੇਸ਼ਵਰ ਜੀ, ਆਨੰਦ ਪੀਠ ਟਰਸਟ ਜਿਨ੍ਹਾਂ ਦਾ ਹੈ ਵਰਿੰਦਾਵਨ 'ਚ, ਉਹਨਾਂ ਦੇ ਅਸੀਂ ਨੇਤਰਤਵ 'ਚ ਅੱਜ ਇੱਥੇ ਆਏ ਹੈਗੇ। ਉਹਨਾਂ ਨੇ ਜਦ ਦੇਖਿਆ ਇੱਥੋਂ ਦੀਆਂ ਰੀਲਾਂ ਔਰ ਉਹ ਤਾਂ ਬਹੁਤ ਦਰਵਿਤ ਹੋਇਆ ਉਹਨਾਂ ਦਾ ਮਨ। ਹਾਲਾਂਕਿ ਵਰਿੰਦਾਵਨ 'ਚ ਵੀ ਬਾੜ੍ਹ ਆਈ ਹੋਈ ਹੈ, ਪਰ ਬੋਟ ਵਿੱਚੋਂ ਆਪਣੇ ਆਸ਼ਰਮ 'ਚੋਂ ਚੱਲ ਕਰਕੇ ਉਹਨਾਂ ਨੇ ਇਹ ਨਿਸ਼ਚੈ ਕੀਤਾ ਕਿ ਅਸੀਂ ਉੱਥੇ ਜਾਣਾ ਹੈਗਾ, ਕੁਝ ਆਪਣੇ ਤਿਲ ਫੁੱਲ ਲੈ ਕੇ ਜਾਣੇ ਨੇ, ਬਾਕੀ ਇੱਥੇ ਦੇ ਹਾਲਾਤ ਦੇਖ ਕਰਕੇ, ਪੁੱਛ ਕਰਕੇ ਅੱਗੇ ਕੀ ਜ਼ਰੂਰਤ ਹੈਗੀ ਹੈ, ਉਹਦੇ ਵਿੱਚ ਜਿਹੜਾ ਯੋਗਦਾਨ ਉਹਨਾਂ ਦੇ ਭਗਤਾਂ ਦਾ ਹੋ ਸਕਦਾ ਹੈ, ਉਹਨਾਂ ਦੇ ਸ਼ਿਸ਼ਿਆਂ ਦਾ ਹੋ ਸਕਦਾ ਹੈ ਜਾਂ ਉਹਨਾਂ ਵੱਲੋਂ ਹੋ ਸਕਦਾ, ਉਹ ਸਾਰਾ ਕਰਨ ਦੇ ਲਈ ਅੱਜ ਅਸੀਂ ਉਹਨਾਂ ਦੇ ਨਾਲ ਮੈਂ Delhi ਤੋਂ ਚੱਲ ਕੇ ਆਈ ਹਾਂ। ਔਰ ਮੈਂ ਸਮਝਦੀ ਹਾਂ ਕਿ ਮਾਨਵਤਾ ਦੀ ਸੇਵਾ ਦੇ ਵਿੱਚ ਇਹ ਬਹੁਤ ਵੱਡਾ ਕਦਮ ਇੱਥੇ ਗਲੋਬਲ ਸਿੱਖ ਫੋਰਮ ਕਰ ਰਿਹਾ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਹੈ ਦਾਨ ਪੁੰਨ 'ਚ ਪੰਜਾਬ ਕਦੇ ਕਿਤੇ ਘੱਟ ਨਹੀਂ ਰਿਹਾ। ਪੰਜਾਬ ਨੂੰ ਕਦੇ ਮੇਰਾ ਖਿਆਲ ਲੋੜ ਵੀ ਨਹੀਂ ਕਦੇ ਪਈ ਹੋਣੀ ਕਿ ਕੋਈ ਬਾਹਰੋਂ ਆ ਕੇ ਦੇਵੇ, ਕਿਉਂਕਿ ਇੱਥੇ ਹੀ ਬਹੁਤ ਨੇ ਦਾਨੀ। ਪਰ ਗੱਲ ਸਿਰਫ ਇੰਨੀ ਹੁੰਦੀ ਹੈ ਕਿ ਪ੍ਰੋਪਰ ਡਿਸਟ੍ਰੀਬਿਊਸ਼ਨ ਹੋ ਜਾਏ, ਜੋ ਅਸੀਂ ਇੱਥੇ ਆ ਕੇ ਇਸ ਫਲੱਡ ਰਿਲੀਫ ਕੈਂਪ 'ਚ ਦੇਖਿਆ ਹੈਗਾ ਕਿ ਬਹੁਤ ਹੀ ਸੋਹਣੇ ਤਰੀਕੇ ਨਾਲ, ਬਹੁਤ ਪਲੈਨਿੰਗ ਦੇ ਨਾਲ, ਸਟ੍ਰੈਟਜੀ ਦੇ ਨਾਲ ਜਿੱਥੇ ਜਿਹੜੀ ਚੀਜ਼ ਪਹੁੰਚਣੀ ਚਾਹੀਦੀ ਉਹ ਪਹੁੰਚੇ, ਉੱਦਾਂ ਦਾ ਕੰਮ ਇਹ ਗਲੋਬਲ ਸਿੱਖ ਫੋਰਮ ਕਰ ਰਿਹਾ ਹੈਗਾ। ਤੇ ਇਸੇ ਲਈ ਅੱਜ ਉਹਨਾਂ ਨੂੰ ਹੀ ਇਸ ਕੰਮ ਦੇ ਵਿੱਚ ਕੰਟਰੀਬਿਊਟ ਕਰਨ ਦੇ ਲਈ ਅੱਜ ਇੱਥੇ ਆਏ ਹਾਂ। ਮੈਂ ਰੱਬ ਅੱਗੇ ਇਹੀ ਪ੍ਰਾਰਥਨਾ ਕਰਦੀ ਹਾਂ ਕਿ ਜਲਦੀ ਤੋਂ ਜਲਦੀ ਜਿਹੜਾ ਹੈਗਾ ਪੰਜਾਬ ਦੇ ਸਾਡੇ ਸਾਰੇ ਨਿਵਾਸੀ ਇਹਦੇ ਚੋਂ ਬਾਹਰ ਨਿਕਲਣ ਤੇ ਮੁੜ ਆਪਣੀ ਜ਼ਿੰਦਗੀ ਨੂੰ ਦੁਬਾਰਾ ਇੱਕ ਵਾਰੀ ਚਾਲੂ ਕਰਨ।
ਕਿਹੜੇ ਇਲਾਕੇ ਨਾਲ ਤੁਹਾਡਾ ਬੈਕਗ੍ਰਾਉਂਡ ਹੈ ਪੰਜਾਬ ਦੀ?
ਮੈਂ ਲੁਧਿਆਣਾ ਤੋਂ ਹਾਂ ਜੀ, ਔਰ ਤੁਹਾਨੂੰ ਪਤਾ ਉਸ ਪਾਸੇ ਵੀ ਕਈ ਵਾਰ ਕਈ ਉਹਦੇ 'ਚ ਨੁਕਸਾਨ ਹੋਇਆ ਹੈਗਾ ਤੇ ਅੱਜ ਚੂੰਕਿ ਇੱਥੇ ਆਉਣ ਦਾ ਰਿਹਾ ਹੈਗਾ, ਹੁਣ ਫਿਰ ਉਸ ਤੋਂ ਬਾਅਦ ਉੱਧਰ ਵੀ ਜਾਣ ਦਾ ਰੱਖਾਂਗੇ। ਹੁਣ ਇਹ ਤੋਂ ਬਾਅਦ ਤਾਂ ਇੱਕ ਵਾਰ ਹਰਿਮੰਦਰ ਸਾਹਿਬ ਦਰਸ਼ਨ ਕਰਕੇ, ਅਰਦਾਸ ਕਰਕੇ ਉੱਥੋਂ ਨਿਕਲਾਂਗੇ। ਲੇਕਿਨ ਉੱਥੇ ਦੀਆਂ ਜਿੰਨੀਆਂ ਜਿਹੜੇ ਵੀ ਪਿੰਡਾਂ 'ਚ ਇਹ ਸਭ ਹੋਇਆ, ਮੇਰਾ ਲਗਾਤਾਰ ਸੰਪਰਕ ਦੇ ਨਾਲ ਅਸੀਂ ਉੱਥੇ ਵੀ ਆਪਣੀ ਸੇਵਾ ਦਾ ਦਾਨ ਦੇ ਰਹੇ ਹਾਂ।
ਤੁਸੀਂ ਤੁਹਾਡੇ ਸੀਐਮ ਜਿਹੜੇ ਨੇ, ਉਹਨਾਂ ਨੇ ਵੀ ਮਦਦ ਭੇਜੀ ਹੈ ਪੰਜਾਬ, ਉਹਨਾਂ ਨੇ ਵੀ ਹਦਾਇਤ ਕੋਈ ਸਾਰੇ ਕਿਹਾ ਹੈ ਸਾਰਿਆਂ ਨੂੰ ਮਦਦ ਕਰਨ ਵਾਸਤੇ।
ਬਿਲਕੁਲ ਜੀ, ਦਿੱਲੀ ਦੇ ਸੀਐਮ ਨੇ 5 ਕਰੋੜ ਦੀ ਰਾਸ਼ੀ ਤਾਂ ਪਹਿਲੇ ਹੀ ਉਹਦੇ ਤੇ ਭੇਜੀ ਹੈ। 52 ਉਹਨਾਂ ਨੇ ਟਰੱਕ ਸਾਡੀ ਪਾਰਟੀ ਨੇ ਉੱਥੋਂ ਸਟੇਟ ਜਿਹੜਾ ਯੂਨਿਟ ਹੈਗਾ ਉਸਨੇ ਪੂਰੇ ਉਹਦੇ ਨਾਲ ਭੇਜੇ ਨੇ। ਤੇ ਹਾਲੇ ਜਦੋਂ ਪੀਐਮ ਸਾਹਿਬ ਇੱਥੋਂ ਹੋ ਕੇ ਗਏ ਨੇ, ਉਹਨਾਂ ਨੇ ਫਿਰ ਇੱਕ ਵਾਰੀ ਜਾਇਜ਼ਾ ਲੈਣ ਤੋਂ ਬਾਅਦ ਇਹੀ ਕਿਹਾ ਹੈਗਾ ਕਿ ਹੁਣ ਜਿਹੜੀਆਂ ਜ਼ਰੂਰਤ ਦੇ ਹਿਸਾਬ ਦੀਆਂ ਚੀਜ਼ਾਂ ਹੋਣਗੀਆਂ, ਉਹਨਾਂ ਨੂੰ ਪਾਰਟੀ, ਦਿੱਲੀ ਸਰਕਾਰ ਜੋ ਮਦਦ ਉਹਨਾਂ ਤੋਂ ਹੋ ਸਕਦੀ ਹੈ, ਕਿਉਂਕਿ ਇਹ ਗੁਰੂ ਸਾਹਿਬ ਦਾ ਵੀ ਸਾਡੇ ਰਿਤੇਸ਼ਵਰ ਜੀ ਮਹਾਰਾਜ ਦਾ ਇਹੀ ਕਹਿਣਾ ਕਿ ਮਾਨਵਤਾ ਦੀ ਸੇਵਾ 'ਚ ਕੋਈ ਫਰਕ ਨਹੀਂ ਹੈਗਾ ਕਿ ਕੋਈ ਰਾਜਨੀਤਿਕ ਚੀਜ਼ ਕੋਈ ਸਾਹਮਣੇ ਨਹੀਂ ਆ ਸਕਦੀ, ਇਨਸਾਨ ਸਭ ਤੋਂ ਜ਼ਿਆਦਾ ਉੱਪਰ ਹੈ ਤੇ ਉਹਦੀ ਸੇਵਾ ਦੇ ਲਈ ਤਾਂ ਹਰ ਇੱਕ ਨੂੰ ਅੱਗੇ ਆਉਣਾ ਚਾਹੀਦਾ ਹੈ। ਤਾਂ ਭਾਰਤੀ ਜਨਤਾ ਪਾਰਟੀ ਵੀ, ਦਿੱਲੀ ਦੀ ਸਰਕਾਰ ਵੀ ਸਾਰੀ ਇਹਦੇ ਵਿੱਚ ਪ੍ਰਤੀਬੱਧ ਹੈ ਔਰ ਆਪਣਾ ਪੂਰਾ ਯੋਗਦਾਨ ਦੇ ਰਹੀ ਹੈ।
ਫਿਰ ਵੀ ਕਿਤੇ ਨਾ ਕਿਤੇ ਜਿਹੜੀ ਸਿਆਸਤ ਹੋ ਰਹੀ ਹੈ, ਚਾਹੇ ਰੂਲਿੰਗ ਪਾਰਟੀ ਕਹਿ ਰਹੀ ਹੈ ਕਿ ਉਸ ਤਰ੍ਹਾਂ ਦੇ ਨਾਲ ਮਦਦ ਨਹੀਂ ਕੀਤੀ ਜਾ ਰਹੀ, ਅਸੀਂ ਵੱਧ ਲੋੜ ਸੀ ਪੰਜਾਬ ਨੂੰ, ਘੱਟ ਦੇ ਕੇ ਗਏ ਨੇ ਪ੍ਰਧਾਨ ਮੰਤਰੀ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇ ਨਾਲ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਇਹ ਕਹੂੰਗੀ ਕਿ ਸਿਆਸਤ ਨਾ ਕਰੋ, ਆਹ ਮੌਕਾ ਨਹੀਂ ਹੈ ਹੁਣ ਇਸ ਵੇਲੇ ਬਿਲਕੁਲ ਕਿਸੇ ਸਿਆਸਤ ਦਾ, ਕਿਸੇ ਡਰਾਮੇ ਦਾ। ਜੋ ਜਿਹੜੇ ਹੈਗੇ ਨੇ ਪ੍ਰਾਈਮ ਮਿਨਿਸਟਰ ਨੇ ਜਿੰਨੀਆਂ ਯੋਜਨਾਵਾਂ ਦੇ ਲਈ ਵਿੱਚ ਉਹਨਾਂ ਨੂੰ ਦੇਣ ਦੇ ਲਈ ਕਿਹਾ, ਉਹਨਾਂ ਨੂੰ ਸਹੀ ਢੰਗ ਦੇ ਨਾਲ ਡਿਸਟਰੀਬਿਊਟ ਕਰ ਦਿਓ ਆਪਣੀ ਜਿਹੜੀਆਂ ਲੋੜ ਨੇ, ਔਰ ਸਹੀ ਢੰਗ ਨਾਲ ਮਸ਼ੀਨਰੀ ਆਪਣੀ ਸਰਕਾਰ ਦੀ ਲਗਾ ਕਰਕੇ ਅਗਰ ਅਸੀਂ ਚੀਜ਼ਾਂ ਵਸਤਾਂ ਦੀ ਪੂਰੀ ਜਾਣਕਾਰੀ ਲੈ ਕੇ ਸਰਕਾਰ ਪੂਰੀ ਪ੍ਰਮੁੱਖਤਾ ਦੇ ਨਾਲ ਔਰ ਆਪਣੇ ਸਾਰੇ ਅਦਾਰਿਆਂ ਦੇ ਨਾਲ ਅਗਰ ਢੰਗ ਨਾਲ ਕੰਮ ਵੀ ਕਰ ਲਵੇ ਤੇ ਬਹੁਤ ਹੈ। ਮੈਂਨੇ ਕਿਹਾ ਨਾ, ਪੰਜਾਬ ਆਪਣੇ ਆਪ 'ਚ ਬਹੁਤ ਹੈ, ਸਫੀਸ਼ੀਐਂਟ ਹੈ ਡੋਨੇਸ਼ਨ ਕਰਨ ਦੇ ਲਈ। ਜ਼ਰੂਰਤ ਹੈ ਸਰਕਾਰ ਦੀ ਮਸ਼ੀਨਰੀ ਨੂੰ ਪ੍ਰੋਪਰ ਵਰਕਿੰਗ ਦੀ ਔਰ ਇਹਨਾਂ ਸਿਆਸਤਾਂ ਨੂੰ ਛੱਡ ਕੇ ਕਿਹਨੇ ਕੀ ਦਿੱਤਾ, ਕੀ ਨਹੀਂ ਦਿੱਤਾ, ਅਗਰ ਉਹ ਆਪਣਾ ਕੰਮ ਵੀ ਸਹੀ ਕਰ ਲੈਣ ਤਾਂ ਮੈਨੂੰ ਲੱਗਦਾ ਕਿ ਪੂਰਾ ਪੈ ਜਾਏਗਾ।
ਮੈਮ, ਆਖਰੀ ਸਵਾਲ, ਲੋਕਾਂ ਨੂੰ ਇਹ ਲੱਗ ਰਿਹਾ ਕਿ ਹੁਣ ਤਾਂ ਜਿਵੇਂ ਬਹੁਤ ਸਾਰੇ ਲੋਕ ਆ ਰਹੇ ਨੇ ਉਹਨਾਂ ਦੀ ਮਦਦ ਕਰਨ ਦੇ ਲਈ, ਬਾਹਰੋਂ ਵੀ ਆ ਰਹੇ ਨੇ, ਸਾਰੀਆਂ ਪੋਲੀਟੀਕਲ ਪਾਰਟੀਆਂ ਵੱਲੋਂ ਆ ਰਹੇ ਨੇ, ਪਰ 6-7 ਮਹੀਨਿਆਂ ਬਾਅਦ ਜਾਂ ਜਦੋਂ ਐਕਚੁਅਲੀ ਲੋੜ ਪਊਗੀ ਉਦੋਂ ਉਹਨਾਂ ਨੂੰ ਲੱਗਦਾ ਕਿ ਅਸੀਂ ਇਕੱਲੇ ਨਾ ਰਹਿ ਜਾਈਏ। ਤੇ ਤੁਸੀਂ ਬਤੌਰ ਪੰਜਾਬੀ ਵੀ ਲਗਾਤਾਰ ਜਿੰਨਾ ਟਾਈਮ ਇਹ ਪੂਰਾ ਹੱਲ ਨਹੀਂ ਹੁੰਦਾ ਧਿਆਨ ਰੱਖੋਗੇ, ਕਨੈਕਟਡ ਰਹੋ?
ਬਿਲਕੁਲ ਜੀ, ਰਿਤੇਸ਼ਵਰ ਜੀ ਮਹਾਰਾਜ ਇਹੀ ਇੱਥੇ ਕਹਿ ਕੇ ਵੀ ਗਏ ਨੇ ਕਿ ਆਹ ਤਾਂ ਇੱਕ ਸ਼ੁਰੂਆਤ ਉਹ ਅਸੈਸਮੈਂਟ ਦੇ ਲਈ ਤੇ ਜੋ ਤਿਲ ਫੁੱਲ ਸੀ ਉਹ ਦੇਣ ਦੇ ਲਈ ਆਏ ਨੇ, ਲੇਕਿਨ ਇਹ ਤੋਂ ਬਾਅਦ ਜੋ ਜ਼ਰੂਰਤਾਂ ਹੋਣਗੀਆਂ ਐਕਚੁਅਲ, ਉਹਦੇ ਹਿਸਾਬ ਦੇ ਨਾਲ ਸੇਵਾ ਭੇਜੀ ਜਾਏਗੀ। ਤੇ ਮੈਂ ਸਮਝਦੀ ਹਾਂ ਕਿ ਇਹਦੇ 'ਚ ਤਾਂ ਇਹ ਤਾਂ ਸੋਚਣ ਦੀ ਗੱਲ ਨਹੀਂ ਹੈ। ਸਾਡਾ ਦੇਸ਼ ਉਹ ਦੇਸ਼ ਹੈ ਜਿਹਦੇ 'ਚ ਮਾਨਵਤਾ ਕੁੱਟ-ਕੁੱਟ ਕੇ ਭਰੀ ਹੋਈ ਹੈ ਤੇ ਜਿੱਥੇ ਜ਼ਰੂਰਤ ਹੋਵੇ ਉੱਥੇ ਦੇ ਲਈ ਹਰ ਕੋਈ ਖੜਾ ਹੈ, ਕੋਈ ਐਸੀ ਗੱਲ ਨਹੀਂ ਹੈ। ਤੇ ਇਹ ਤਾਂ ਸੋਚਣਾ ਹੀ ਬੇਕਾਰ ਹੈ ਕਿ ਸੋਚੀਏ ਅਗਲੇ ਆਉਣ ਵਾਲੇ ਸਮੇਂ 'ਚ ਇਹ ਸਭ ਨਹੀਂ ਹੋਗਾ। ਸਾਡੇ ਨਾਲ ਜਿਹੜੇ ਇੱਥੋਂ ਜ਼ੀਰਕਪੁਰ ਤੋਂ ਰਮਾਦਾ ਦੇ ਓਨਰ ਕਰਨ ਜੀ ਨੇ, ਜਿਹੜੇ ਅੱਜ ਇੰਨਾ ਲੈ ਕੇ ਆਏ ਨੇ, ਤੇ ਇਹ ਕਿਤੇ ਛੱਡ ਦੇਣਗੇ ਅੱਗੇ ਆਉਣ ਵਾਲੇ ਸਮੇਂ ਤੇ? ਤੇ ਮੈਂ ਇੱਕ ਐਗਜ਼ਾਮਪਲ ਦੇ ਰਹੀ ਹਾਂ, ਤੇ ਇਸ ਤਰ੍ਹਾਂ ਦਾ ਤਾਂ ਬਿਲਕੁਲ ਹੋਏਗਾ ਨਹੀਂ। ਮੈਨੂੰ ਲੱਗਦਾ ਪੂਰਾ ਪੰਜਾਬ ਆਪਣੀ ਪੁਰਾਣੀ ਉਹਦੇ 'ਚ ਵਾਪਸ ਲੌਟੇਗਾ।
ਸੋ ਅਸੀਂ ਗੱਲਬਾਤ ਕਰ ਰਹੇ ਸੀ ਸ਼ਿਖਾ ਰੋਏ ਦੇ ਨਾਲ ਤੇ BJP ਦੇ ਮੌਜੂਦਾ ਵਿਧਾਇਕ ਨੇ ਤੇ ਬੜਾ ਚੰਗਾ ਮੈਸੇਜ ਦਿੱਤਾ ਹੈਗਾ ਕਿ ਇਸ ਵੇਲੇ ਸਿਆਸਤ ਕਰਨ ਦੀ ਲੋੜ ਨਹੀਂਗੀ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ। ਤੇ ਨਾ ਸਿਰਫ ਇਸ ਵੇਲੇ, ਕਿਉਂਕਿ ਇਹ ਜਿਹੜਾ ਕ੍ਰਾਈਸਿਸ ਹੈਗਾ, ਇਹ ਜਿਹੜੀ ਪ੍ਰੋਬਲਮਸ ਜਿਹੜੀਆਂ ਫੇਸ ਹੋਣਗੀਆਂ ਲੋਕਾਂ ਨੂੰ, ਉਹ ਅਜੇ ਕਈ ਮਹੀਨੇ ਚੱਲ ਰਹੀਆਂ ਤੇ ਇਹਨਾਂ ਦਾ ਕਹਿਣਾ ਕਿ ਲਾਸਟ ਮੋਮੈਂਟ ਤੱਕ ਪੰਜਾਬੀਆਂ ਦੇ ਨਾਲ ਖੜਨ ਦੀ ਲੋੜ ਆ ਜਿਹੜੇ ਹੜ੍ਹ ਦੀ ਮਾਰ ਹੇਠ ਨੇ। ਅਜਨਾਲਾ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.